ਘੋੜੀ ਨਾ ਤੁਹਾਨੂੰ ਭਾਸਰੀ ਬਣ ਜੂਗੀ। ਰੇਟ ਤਾਂ ਬਾਈ ਹੋਰੇ ਫੋਨ ਤੇ ਦੱਸਣਗੇ, ਬਾਕੀ ਬਾਈ ਕਹਿੰਦਾ ਵੀਡੀਓ 'ਚ ਬੋਲ ਦਿਓ ਕਿ ਰੇਟ ਜਾਇਜ਼ ਹੀ ਆ, ਤੇ ਬਾਕੀ ਤੁਸੀਂ ਗੱਲਬਾਤ ਕਰ ਲਿਓ ਸਾਰੀ ਵੀਡੀਓ ਦੇਖਣ ਤੋਂ ਬਾਅਦ। ਤੇ ਕਾਲੀ ਅਬਲਿਕ ਹੈ ਜੀ ਤੇ ਇਕਾਹਠ ਇੰਚ ਹਾਈਟ ਹੈ ਜੀ, ਅੱਠ ਸਾਲ ਦੱਸੀ ਆ ਉਮਰ ਮਾਲਕ ਵੀਰਾਂ ਨੇ, ਤੇ ਚੰਗੀ ਬਾਡੀ ਵਾਲੀ ਘੋੜੀ ਹੈ ਜੀ। ਤੇ ਬਾਈ ਹੋਰੇ ਕਹਿੰਦੇ ਘੋੜਾ ਦਿੱਤਾ ਹੋਇਆ ਆਪਾਂ ਨੂੰ, ਥੋੜੇ ਦਿਨ ਹੀ ਹੋਏ ਆ, ਤੇ ਬਾਕੀ ਬਾਈ ਹੋਰੇ ਕਹਿੰਦੇ ਆਪਾਂ ਖਾਲੀ ਕਹਿ ਕੇ ਦੇਵਾਂਗੇ ਘੋੜੀ। ਸਵਾਰੀ ਦੀ ਘੋੜੀ ਪਾਸ ਹੈ ਜੀ, ਵਾਲ ਭੋਰੀਆਂ ਦੀ ਸਾਫ਼ ਹੈ ਤੇ ਰੇਟ ਜਾਇਜ਼ ਆ। ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ, ਤੇ ਸੰਪਰਕ ਤੁਸੀਂ ਕਰ ਲਿਓ। ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਪਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਆ ਵੀਡੀਓ ਦੇ ਐਂਡ ਵਿੱਚ ਮੈਂ ਨੰਬਰ ਦਿੱਤਾ ਹੋਇਆ ਜੀ ਆਪਦਾ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਕਿਰਪਾ ਕਰਕੇ ਫੋਨ ਨਾ ਕਰਿਆ ਕਰੋ ਮੇਰੇ ਵੀਰ ਭਰਾਵੋ, WhatsApp ਤੇ ਮੈਸੇਜ ਕਰ ਦਿਆ ਕਰੋ। ਤੇ ਕਰਦੇ ਆ, ਮਿਲਦੇ ਆ ਕੋਈ ਆਪਾਂ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ ਜੀ।